ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Congress ਪਾਰਟੀ ਦੀ ਹਾਈਕਮਾਂਡ ਵੱਲੋਂ ਅਤੇ ਪੰਜਾਬ ਦੇ ਆਗੂਆਂ ਵੱਲੋਂ ਦਾਅਵੇਦਾਰੀ ਠੋਕੀ ਜਾ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਤੋਂ Congress ਪਾਰਟੀ ਦੀ ਸਰਕਾਰ ਬਣੇਗੀ, ਲੇਕਿਨ ਭਾਂਡੇ ਜਿਹੜੇ ਨੇ Congress ਪਾਰਟੀ ਦੇ ਉਹ ਖਿਲਰਦੇ ਨਜ਼ਰ ਆ ਰਹੇ ਨੇ। ਕੀ ਬਣੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਇਹ ਤਾਂ ਰੱਬ ਹੀ ਜਾਣੇ। ਲੇਕਿਨ ਜੇਕਰ ਅਸੀਂ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਤੱਥ ਜਿਹੜੇ ਨੇ ਉਹ Congress ਪਾਰਟੀ ਦੇ ਹੱਕ ਵਿੱਚ ਨਹੀਂ, ਕਿਉਂਕਿ ਬਾਕੀ ਪਾਰਟੀਆਂ ਨੇ ਵੀ ਅੱਡੀ ਚੋਟੀ ਦਾ ਜ਼ੋਰ ਲਗਾਉਣਾ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਖਾਸ ਕਰਕੇ ਹਾਕਮ ਧਿਰ ਨੇ, ਹਾਕਮ ਧਿਰ ਚਾਹੁੰਦੀ ਹੈ ਕਿ ਦੁਬਾਰਾ ਸਾਡੀ ਸਰਕਾਰ ਰਿਪੀਟ ਹੋਵੇ, ਲੇਕਿਨ ਇੱਧਰ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ, ਜਿਸ ਨੂੰ ਇੰਗਲਿਸ਼ ਕਹਿੰਦੇ ਨੇ ਲੈਗ ਪੁਲਿੰਗ ਕਰਨਾ, ਉਹ ਲੰਮੇ ਸਮੇਂ ਤੋਂ ਪਿਰਤ ਚੱਲੀ ਆ ਰਹੀ ਹੈ Congress ਪਾਰਟੀ ਦੇ ਆਗੂਆਂ ਵਿੱਚ। ਹਾਲਾਂਕਿ ਵਾਰਨਿੰਗ ਦਿੱਤੀ ਗਈ, ਤਾੜਿਆ ਗਿਆ ਰਾਹੁਲ ਗਾਂਧੀ ਵੱਲੋਂ ਕਿ ਹਰਿਆਣਾ ਅਤੇ ਪੰਜਾਬ ਦੇ ਵਿੱਚ ਧੜੇਬੰਦੀਆਂ ਦਾ ਦੌਰ ਹੈ, ਗੁੱਟਬੰਦੀਆਂ ਬਣਦੀਆਂ ਨੇ, ਆਪੋ ਦੇ ਗਰੁੱਪ ਆਪੋ ਦੇ ਧੜੇ ਬਣੇ ਹੋਏ ਨੇ ਅਤੇ ਇੱਕ ਦੂਜੇ ਦੇ ਨਾਲ ਸਹਿਮਤੀ ਨਹੀਂ, ਇਹਨਾਂ ਦੇ ਵਿਚਾਰਾਂ ਦੇ ਮਤਭੇਦ ਨੇ, ਇਹ ਇੱਕ ਸਟੇਜ ਉੱਤੇ ਇਕੱਠੇ ਨਹੀਂ ਹੋ ਸਕਦੇ। ਇਸ ਕਰਕੇ ਉਹਨਾਂ ਵਿਰੁੱਧ ਐਕਸ਼ਨ ਲਿਆ ਜਾਵੇਗਾ ਜਿਹੜੇ ਏਕਤਾ ਨਹੀਂ ਦਿਖਾਉਣਗੇ, ਜਿਨ੍ਹਾਂ ਦੇ ਵਿਚਾਰਾਂ ਦੇ ਵਿੱਚ ਮਤਭੇਦ ਹੋਣਗੇ, ਜਿਹੜੇ ਧੜੇਬੰਦੀਆਂ ਬਣਾਉਣਗੇ। ਧੜੇਬੰਦੀਆਂ ਤਾਂ ਬਿਲਕੁਲ Congress ਪਾਰਟੀ ਦੇ ਵਿੱਚ ਬਰਦਾਸ਼ਤ ਨਹੀਂ, ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਗਿਆ ਹੈ Congress ਪਾਰਟੀ ਦੇ ਵਾਈਸ ਪ੍ਰਧਾਨ ਰਾਹੁਲ ਗਾਂਧੀ ਵੱਲੋਂ। ਰਾਹੁਲ ਗਾਂਧੀ ਨੇ ਕਿਹਾ ਕਿ ਤੁਹਾਡੀਆਂ ਧੜੇਬੰਦੀਆਂ, ਤੁਹਾਡੇ ਆਪਸੀ ਮਤਭੇਦਾਂ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਨੇ Congress ਬੇੜੀ, Congress ਦੀ ਬੇੜੀ ਦੇ ਵਿੱਚ ਵੱਟੇ ਪਾਏ ਨੇ ਤੇ ਬੇੜੀ ਡੋਬੀ ਹੈ। ਹਾਲਾਂਕਿ ਵੱਡੇ ਪੱਧਰ ਤੇ ਉੱਭਰੀ ਹੈ, ਚਾਰ ਸੌ ਦਾ ਅੰਕੜਾ ਕਹਿੰਦੇ ਸੀ ਪਾਰ, ਪਰ ਨਹੀਂ ਪਾਰ ਕੀਤਾ ਗਿਆ ਭਾਰਤੀ ਜਨਤਾ ਪਾਰਟੀ ਵੱਲੋਂ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਭਾਰਤ ਦੇ ਪੂਰੇ ਸੂਬਿਆਂ ਤੋਂ ਨਾਰਾਜ਼ ਨੇ ਰਾਹੁਲ ਗਾਂਧੀ, ਕਿਉਂਕਿ ਰਾਹੁਲ ਗਾਂਧੀ ਦੀ ਲੋਕਪ੍ਰਿਯਤਾ ਇੰਨੀ ਕੁ ਵੱਧ ਗਈ ਸੀ, ਇਸ ਦੇ ਫਲ ਸਰੂਪ ਵੀ ਹਾਰ ਗਏ। ਹੁਣ Raja Warring ਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ। ਚਰਨਜੀਤ ਸਿੰਘ ਚੰਨੀ ਨੂੰ ਜਿਹੜੀ Congress ਦੀ ਹਾਈਕਮਾਨ ਹੈ ਉਹ ਚਿਹਰਾ ਨਹੀਂ ਦੱਸਣਾ ਚਾਹੁੰਦੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ। ਹਾਲਾਂਕਿ ਜਿਹੜੀ ਆਮ ਆਦਮੀ ਪਾਰਟੀ ਨੇ ਗਰਾਊਂਡ ਲੈਵਲ ਤੇ ਰਿਪੋਰਟ ਚੈੱਕ ਕਰਵਾਈ ਹੈ ਕਿ ਸਾਡਾ ਸਟੇਟਸ ਕੀ ਹੈ, ਉਹ ਸਟੇਟਸ ਦੇ ਵਿੱਚ ਆਇਆ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜੇਕਰ Congress ਪਾਰਟੀ ਚਰਨਜੀਤ ਸਿੰਘ ਚੰਨੀ ਨੂੰ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਪੇਸ਼ ਕਰ ਦਿੰਦੀ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ ਤਾਂ ਵੋਟਾਂ ਪੈਣਗੀਆਂ। ਲੇਕਿਨ ਕਹਿੰਦੇ ਨੇ ਕਿ Congress ਦੀ ਹਾਈ ਕਮਾਂਡ ਨੇ ਚਰਨਜੀਤ ਸਿੰਘ ਚੰਨੀ ਤੋਂ ਮੂੰਹ ਮੋੜ ਲਿਆ ਹੈ। ਚਰਨਜੀਤ ਸਿੰਘ ਚੰਨੀ ਨੇ ਠੋਕ ਕੇ ਜਵਾਬ ਦਿੱਤਾ ਜਦੋਂ ਉਹਨਾਂ ਨੂੰ ਕਿਸੇ ਭਾਰਤ ਦੇ ਸੂਬੇ ਦਾ ਜਨਰਲ ਸਕੱਤਰ ਲਗਾਇਆ ਜਾਣਾ ਸੀ ਤੇ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਭਾਈ ਪਹਿਲਾਂ ਮੈਂ ਆਪਦਾ ਪੰਜਾਬ ਤੇ ਸੰਭਾਲ ਲਵਾਂ, ਪੰਜਾਬ ਦੇ ਮੁੱਦੇ ਤਾਂ ਮੁੱਕਦੇ ਨਹੀਂ, ਮੈਂ ਹੋਰ ਕਿਸੇ ਸਟੇਟ ਦਾ ਕਿਵੇਂ ਜਨਰਲ ਸਕੱਤਰ ਬਣ ਜਾਵਾਂ। ਇਸ ਕਰਕੇ ਜਿਮਨੀ ਚੋਣਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ, ਪ੍ਰਗਟ ਸਿੰਘ ਵੱਲੋਂ ਜਿਹੜੇ ਸਿਆਸੀ ਲੋਕਾਂ ਦੀ ਘਰ ਵਾਪਸੀ ਕਰਵਾਈ ਗਈ Congress ਪਾਰਟੀ ਦੇ ਵਿੱਚ। Raja Warring ਨੇ Congress ਪਾਰਟੀ ਦੀ ਹਾਈ ਕਮਾਂਡ ਨੂੰ ਕਹਿ ਕੇ ਜਿਮਨੀ ਚੋਣਾਂ ਤੋਂ ਬਾਅਦ ਨਾਲ ਦੀ ਨਾਲ ਉਹਨਾਂ ਨੂੰ ਬਾਹਰ ਕੱਢ ਦਿੱਤਾ। ਯਾਨੀ ਕਿ Congress ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ, Congress ਪਾਰਟੀ ਦੇ ਭਾਂਡੇ ਖਿਲਰੇ ਹੋਏ ਨਜ਼ਰ ਆ ਰਹੇ ਨੇ। ਜਿੰਨੀ ਦੇਰ ਤੱਕ ਇਹਨਾਂ ਦਾ ਏਕਾ ਨਹੀਂ ਹੁੰਦਾ, ਉਨੀ ਦੇਰ ਤੱਕ ਸਰਕਾਰ ਬਣਨਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਇਹਨਾਂ ਨੂੰ ਏਕਾ ਕਰਨਾ ਪਵੇਗਾ। ਵੱਖ-ਵੱਖ ਬੁੱਧੀਜੀਵੀ ਪੱਤਰਕਾਰ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਏਕਾ ਕਰੇ ਤੇ ਸੌਰੀ Congress ਪਾਰਟੀ ਏਕਾ ਕਰੇ ਤਾਂ ਹੀ ਇਹਨਾਂ ਦੀ ਸਰਕਾਰ ਬਣੇਗੀ।